ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਖਬਰ ਨਾਭਾ ਦੇ ਮੈਹਸ ਪਿੰਡ ਤੋਂ। ਹਰਜਿੰਦਰ ਕੌਰ ਪੰਜਾਬ ਲਈ ਖੇਡਾਂ ਵਿੱਚ ਮੱਲਾਂ ਮਾਰਨ ਵਾਲੀ ਖਿਡਾਰਨ ਵੱਲੋਂ ਨੌਕਰੀ ਨਾ ਮਿਲਣ ਕਰਕੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਖੇਡਾਂ ਵਿੱਚ ਗੋਲਡ ਮੈਡਲ ਅਤੇ ਟਰੋਫੀਆਂ ਜਿੱਤੀ ਇਸ ਖਿਡਾਰਨ ਵੱਲੋਂ ਆਪਣਾ ਇੱਕ ਕਮਰਾ ਪੂਰਾ ਮੈਡਲਾਂ ਅਤੇ ਟਰੋਫੀਆਂ ਨਾਲ ਭਰਿਆ ਪਿਆ ਹੈ, ਪਰ ਇਹ ਕੀ ਕਰਨਾ ਇਹਨਾਂ ਟਰੋਫੀਆਂ ਅਤੇ ਲੱਕੜ ਦੇ ਘੋੜਿਆਂ ਨੂੰ, ਜਦ ਕਿਸੇ ਕੰਮ ਦੇ ਹੀ ਨਾ ਰਹਿਣ। ਮੈਹਸ ਪਿੰਡ ਨਾਭਾ ਦੀ ਰਹਿਣ ਵਾਲੀ ਹਰਜਿੰਦਰ ਕੌਰ ਅਤੇ ਉਸਦੇ ਪਰਿਵਾਰ ਦਾ ਕੀ ਕਹਿਣਾ ਹੈ? ਐਮਐਲਏ ਮੰਤਰੀ ਘਰ ਆਏ, ਨੌਕਰੀ ਦੇਣ ਦਾ ਵਾਅਦਾ ਕਰਕੇ ਮੁੱਕਰੀ ਝੂਠੀ ਸਰਕਾਰ। ਆਓ ਸੁਣਦੇ ਹਾਂ ਪੰਜਾਬ ਦੀ ਖਿਡਾਰਨ ਹਰਜਿੰਦਰ ਕੌਰ ਅਤੇ ਉਸਦੇ ਪਰਿਵਾਰ ਦਾ ਕੀ ਕਹਿਣਾ ਹੈ ਪੰਜਾਬ ਸਰਕਾਰ ਬਾਰੇ। ਨਾਭਾ ਤੋਂ ਬੇਅੰਤ ਰੋਟੀ ਖਾਸ ਦੀ ਰਿਪੋਰਟ। ਗੋਲਡ ਮੈਡਲ ਅਤੇ ਸਿਲਵਰ ਮੈਡਲ ਦਿਖਾ ਰਿਹਾ ਹੈ ਪਰਿਵਾਰ ਬਹੁਤ ਹੀ ਨਿਰਾਸ਼ ਹੋਇਆ ਪੰਜਾਬ ਸਰਕਾਰ ਤੋਂ, ਦੱਸ ਰਿਹਾ ਆਪਣੀ ਦਰਦ ਕਹਾਣੀ। ਆਓ ਸੁਣੀਏ ਪਰਿਵਾਰ ਦੀ ਜ਼ੁਬਾਨੀ। ਹੱਸਦੇ ਵਸਦੇ ਰਹੋ ਪੰਜਾਬੀਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜੇ ਰਹੋ ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ YouTube channel ਨਾਲ ਖੇਡਾਂ, ਖਬਰਾਂ ਅਤੇ ਧਾਰਮਿਕ ਸਮਾਗਮ ਦੇਖਣ ਲਈ। ਧੰਨਵਾਦ ਜੀ। ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਦੇ ਨੇ ਵੀ ਜਿੰਨੇ ਆ ਸਾਡੇ ਥੂਈ ਜਾਂਦੇ ਨੇ, ਉਹ ਵੀ ਹਟ ਗਏ ਨੇ ਵੀ ਇਹਨੂੰ ਨੌਕਰੀ ਨਹੀਂ ਮਿਲੀ, ਅਸੀਂ ਕੀ ਇੰਨਾ ਖਰਚਾ ਕਰਕੇ ਕਰਾਂਗੇ। ਵੀ ਇਹਦਾ ਹੁਣ ਖਰਚਾ ਬਹੁਤ ਹੋ ਰਿਹਾ, ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨੇ ਦਾ ਘਰੋਂ ਖਾ ਰਹੀ ਹੈ। ਦੱਸੋ, ਜਿਹੜਾ ਇਹਨੂੰ ਪੈਸੇ ਮਿਲੇ ਹੁਣ ਉਹ ਤੇ ਖਾ ਲੈ ਨੇੜੇ ਲੱਗ ਗਏ ਨੇ, ਬਾਅਦ ਚ ਅਗਾਂਹ ਕੀ ਕਰੇਗੀ, ਤਿਆਰੀ ਕਿੱਥੋਂ ਕਰ ਲੇਗੀ ਇਹ?
ਵਾਅਦਾ ਕੀਤਾ ਸੀ ਮੰਤਰੀਆਂ ਨੇ?
ਹਾਂ, ਵਾਅਦਾ ਸਾਡੇ ਇੱਥੇ ਸਾਰੇ ਘਰ ਕਰਕੇ ਗਏ ਹਨ ਵੀ ਅਸੀਂ ਨੌਕਰੀ ਦੇਵਾਂਗੇ। ਉਦੋਂ ਤਾਂ ਤੁਹਾਡੇ ਸਾਹਮਣੇ ਸਾਰੇ ਆਏ ਹਨ, ਜੋੜੇ ਮਾਜਰੇ ਵੀ ਆਏ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ। ਸਾਨੂੰ ਇੰਨਾ ਭਰੋਸਾ ਹੋ ਗਿਆ ਵੀ ਸਾਡੇ ਘਰ ਆਏ ਨੇ ਵੀ ਸਾਡੇ ਹੁਣ ਬਾਂਹ ਫੜਨ ਦੇ ਜ਼ਰੂਰ। ਜਦੋਂ ਹੁਣ ਉਹਨਾਂ ਨੇ ਸਾਥ ਹੀ ਨਹੀਂ ਦਿੱਤਾ, ਸਾਡਾ ਵੀ ਮਨ ਟੁੱਟ ਗਿਆ ਵੀ ਮੁਸ਼ਕਲ ਹੁਣ ਨਹੀਂ ਕਰਦੇ ਕੁਛ।
ਵਿਧਾਇਕ ਦੇਵਮਾਨ ਨੂੰ ਨਹੀਂ ਮਿਲੀ ਨਾਭੇ ਤੋਂ?
ਦੇ ਮਾਨ ਤਾਂ ਜਦੋਂ ਜਾਂਦੇ ਹੋ ਉਦੋਂ ਆਖ ਦਿੰਦਾ ਗੱਲ ਦਾ, ਅਗਲੇ ਦਿਨ ਨੂੰ ਨੌਕਰੀ ਦੇਣ ਆਉਣਾ ਮੈਂ ਪਿੰਡ, ਮ- ਮੁੱਖ ਮੰਤਰੀ ਨੇ ਕਹਿ ਤਾ ਅੱਜ ਆਉਣਾ ਕੱਲ੍ਹ ਆਉਣਾ, ਉਹਦੇ ਕੋਲ ਤੇ ਆਹ ਗੱਲ ਹੈ। ਮੈਂ ਦੋ ਵਾਰੀ ਜਾ ਕੇ ਆਇਆ, ਪਰ ਕੱਲ੍ਹ ਨੂੰ ਤਿਆਰ ਰਹੋ, ਬੰਦੇ ਇਕੱਠੇ ਰੱਖਿਓ, ਮੈਂ ਨੌਕਰੀ ਦੇਣ ਆਉਣਾ। ਮੈਂ ਇਹੀ ਫੇਰ ਸਗੋਂ ਆ ਗਿਆ ਨਾ ਵੀ ਨੌਕਰੀ ਦੇਣ ਆਉਣਾ, ਸਾਨੂੰ ਕੀ ਪਤਾ ਵੀ ਐਂ ਝੂਠਾ ਲਾਰਾ ਹੀ ਲਾ ਦਿੰਦੇ ਨੇ।
ਸਾਡੀ ਭੈਣ ਨੇ ਮਿਹਨਤ ਬਹੁਤ ਕੀਤੀ ਹਰਜਿੰਦਰ ਕੌਰ ਨੇ। ਮੀਤ ਹੇਅਰ ਸਰ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਘਰ ਆ ਕੇ ਵੀ ਨੌਕਰੀ ਜ਼ਰੂਰ ਦਿੱਤੀ ਜਾਏਗੀ ਸਰਕਾਰੀ ਵੱਲੋਂ, ਪਰ ਅੱਜ ਤੱਕ ਡੇਢ ਸਾਲ ਹੋ ਚੱਲਾ ਵੀ ਕੋਈ ਨੌਕਰੀ ਦਾ ਵੀ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਅਤੇ ਹੁਣ ਸਖਤ ਮਿਹਨਤ ਕਰਨ ਦੇ ਬਜਾ ਬਾਵਜੂਦ ਵੀ ਹੁਣ ਪਿੰਡ ਦੇ ਮੁੰਡੇ ਇਹ ਚੀਜ਼ ਵੱਲ ਥੋੜ੍ਹਾ ਦੂਰ ਹੋ ਰਹੇ ਨੇ, ਕਿਉਂਕਿ ਜਦੋਂ ਸਾਡੀ ਭੈਣ ਨੇ ਇੰਨੀ ਮਿਹਨਤ ਕੀਤੀ ਹਰਜਿੰਦਰ ਕੌਰ ਨੇ, ਨੌਕਰੀ ਨਹੀਂ ਮਿਲੀ, ਤਾਂ ਪਿੰਡ ਦੇ ਨੌਜਵਾਨ ਪੀੜ੍ਹੀ ਅੱਗੇ ਇਹ ਗੱਲੋਂ ਹੁਣ ਕੰਨੀ ਕਤਰਾਉਂਦੀ ਹੈ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਗਈ।
ਹਾਂ ਜੀ, ਬਿਲਕੁਲ ਮੁੱਕਰ ਰਹੀ ਹੈ ਜੀ।
ਅਤੇ
ਸਰਕਾਰ ਦਾ ਦਾਅਵਾ ਕਰ ਰਹੀ ਵੀ ਚਾਲੀ ਹਜ਼ਾਰ ਨੌ- ਨੌਕਰੀਆਂ ਕੱਢ ਰਹੇ ਹਾਂ ਅਸੀਂ, ਇੰਨੀ ਕੁਛ ਕਰ ਰਹੇ ਹਾਂ, ਲੱਗਦਾ ਕੁਛ?
ਨਹੀਂ ਜੀ, ਬਿਲਕੁਲ ਨਹੀਂ ਜੀ, ਸਰਕਾਰ ਵੱਲੋਂ ਕੋਈ ਝੂਠੇ ਲਾ ਰਹੇ ਨੇ ਜੀ ਇਹ। ਬਿਲ ਬਲਕਿ ਤਿੰਨ ਚਾਰ ਵਾਰੀ ਮਿਲੇ ਵੀ ਨੇ ਅਤੇ ਨਾਲ ਉਹ ਟਾਈਮਿੰਗ ਦਿੱਤੀ ਗਈ ਹੈ, ਪਰ ਲਾਰਿਆਂ ਨਾਲ ਹੀ ਸਾਰ ਰਹੇ ਨੇ।
ਅੱਜ ਬੋਲਦੇ।
ਕੋਈ ਸ- ਤੁਹਾਡੇ ਸਾਹਮਣੇ ਮਿਸਾਲ ਹੈ ਹਰਜਿੰਦਰ ਕੌਰ, ਜਿਹੜੀ ਕਿ ਆਲ ਵਰਲਡ ਦੇ ਵਿੱਚ ਜਿਹਦਾ ਨਾਮ ਚੱਲ ਰਿਹਾ ਨੇ, ਖੇਡਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਈ ਸੀ। ਅਤੇ ਮੀਤ ਹੇਅਰ ਸਾਹਿਬ ਇੱਥੇ ਆਏ ਸੀ ਸਾਡੇ ਪਿੰਡ, ਇੱਥੇ ਵਿਸ਼ਵਾਸ ਦਵਾ ਕੇ ਗਏ ਹਨ ਸਾਰੇ ਪਿੰਡ ਦੇ ਸਾਹਮਣੇ ਵੀ ਅਸੀਂ ਬੇਟੀ ਨੂੰ ਅਸੀਂ ਜੋਬ ਦੇਵਾਂਗੇ, ਪਰ ਅੱਜ ਤੱਕ ਕੋਈ ਕਿਸੇ ਨੇ ਸਰਕਾਰ ਨੇ ਬਾਂਹ ਨਹੀਂ ਫੜੀ। ਸਿਰਫ ਅਹ, ਨਿਯੁਕਤੀ ਪੱਤਰ ਦੇ ਕੇ, ਨਿਯੁਕਤੀ ਪੱਤਰ ਦੇ ਤੇ ਸਾਰਤਾ ਕਿਸੇ ਨੂੰ, ਅਹ, ਸਹੀ ਤਾਂ ਨੌਕਰੀ ਤਾਂ ਮਿਲੀ ਨਹੀਂ ਹਜੇ ਤੱਕ। ਮੇਰਾ ਤੁਹਾਡੇ ਸਾਹਮਣੇ ਹੀ ਹੈ, ਰਜਿੰਦਰ ਕੌਰ ਨੂੰ ਕੋਈ ਨੌਕਰੀ ਨਹੀਂ ਮਿਲੀ। ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਤੁਸੀਂ ਵਾਅਦੇ ਕਰ ਦਿੰਦੇ ਹੋ, ਵਾਅਦਿਆਂ ਤੋਂ ਨਾ ਭੱਜੋ। ਜਿਹੜੇ ਬੱਚੇ ਖੇਡ ਕੇ ਆਉਂਦੇ ਨੇ, ਹੁਣ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ, ਸਭ ਤੋਂ ਵੱਧ ਫੰਡ ਹਰਿਆਣਾ ਦਿੰਦਾ। ਕਿਉਂ ਪੰਜਾਬ ਸਰਕਾਰ ਜੇ ਬੱਚਿਆਂ ਦੀ ਬਾਂਹ ਨਹੀਂ ਫੜੇਗੀ ਤਾਂ ਬੱਚੇ ਕਿਵੇਂ ਅੱਗੇ ਜਾਣਗੇ? ਇੱਕ ਥੱਲੜੇ ਲੈਵਲ ਤੋਂ ਆਪਣੇ ਦਮ 'ਤੇ ਕੁੜੀ ਅੱਗੇ ਆਈ ਏ, ਠੀਕ ਹੈ ਨਾ ਜੀ? ਬਹੁਤ ਔਖਾ ਟਾਈਮ ਕੱਢਿਆ ਜੀ ਇਹਨਾਂ ਨੇ। ਹੁਣ ਇਹਨਾਂ ਨੂੰ ਜੇ ਇਹਦੇ ਵਿੱਚ ਇਹਨੂੰ ਨੌਕਰੀ ਨਾ ਮਿਲੇਗੀ ਤਾਂ ਬੱਚਿਆਂ ਦੂਜਿਆਂ ਦਾ ਵੀ ਮਨੋਬਲ ਡਿੱਗੇਗਾ ਜੀ।
ਸਰ, ਜਦੋਂ ਦੋ ਹਜ਼ਾਰ ਬਾਈ ਕਾਮਨਵੈਲਥ ਗੇਮਸ 'ਚੋਂ ਮੇਰਾ ਮੈਡਲ ਆਇਆ ਸੀ ਤਾਂ ਪੰਜਾਬ ਸਰਕਾਰ ਦੁਆਰਾ ਮੈਨੂੰ ਵਾਅਦਾ ਕੀਤਾ।